ਹਾਂਜੀ ਮਿੱਤਰੋ, ਇਹ ਜਿਹੜਾ ਖੂਬਸੂਰਤ ਇਲਾਕਾ ਤੁਸੀਂ ਦੇਖ ਰਹੇ ਹੋ, ਇਹ ਕੋਈ ਹਿਮਾਚਲ ਜਾਂ ਉੱਤਰਾਖੰਡ ਨਹੀਂ, ਇਹ punjab ਦਾ ਹੀ ਬਹੁਤ ਸੋਹਣਾ ਇਲਾਕਾ ਹੈਗਾ। ਇਸ ਵਿੱਚ ਆਫ ਰੋਡਿੰਗ ਦੇ ਨਜ਼ਾਰੇ ਅੱਜ ਤੁਹਾਨੂੰ ਅਸੀਂ ਦਵਾਵਾਂਗੇ। ਤੁਸੀਂ ਸਾਡੇ ਨਾਲ ਬਣੇ ਰਹੋ, ਕਿਉਂਕਿ ਆਪਾਂ ਚੱਲੇ ਹਾਂ ਪੰਜਵੀਂ ਘੁਮੱਕੜ ਮਿਲਣੀ 'ਤੇ। ਇਹ ਥਾਂ kukanet ਤੋਂ ਆਪਾਂ ਚੱਲੇ ਹਾਂ ਦੇਹਰੀਆ ਨੂੰ। kukanet ਜ਼ਿਲ੍ਹਾ ਹੁਸ਼ਿਆਰਪੁਰ ਦਾ ਬਹੁਤ ਖੂਬਸੂਰਤ ਥਾਂ ਹੈ ਤੇ ਪਾਣੀ ਵਗ ਰਿਹਾ ਖੱਡ ਦੇ ਵਿੱਚ ਦੀ, ਚੋਅ ਵਗਦਾ ਹੈਗਾ ਤੇ ਆਲੇ ਦੁਆਲੇ ਬਾਂਸਾਂ ਦੇ ਦਰਖਤਾਂ ਦੀ ਖੂਬਸੂਰਤੀ ਹੈ। ਤੇ ਆਜੋ ਆਪਾਂ ਚੱਲਦੇ ਹਾਂ ਅੱਜ ਆਫ ਰੋਡਿੰਗ ਕਰਦੇ ਹੋਏ ਪੰਜਵੀਂ ਘੁਮੱਕੜ ਮਿਲਣੀ 'ਤੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਆਪਾਂ ਅੱਜ ਤੁਹਾਨੂੰ ਰੰਗ ਦਿਖਾਵਾਂਗੇ punjab ਦੀ ਘੁਮੱਕੜ ਮਿਲਣੀ ਦਾ। ਇਹ ਰਸਤਾ ਚੱਲੇ ਆਪਾਂ ਦੇਹਰੀਆ ਨੂੰ ਆ, ਸਾਡੀ ਗੱਡੀ ਜਾ ਰਹੀ ਹੈ ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ। ਆਲੇ ਦੁਆਲੇ ਬਾਂਸਾਂ ਦੇ ਖੂਬਸੂਰਤ ਜੰਗਲ ਨੇ। ਕੰਢੀ ਦੇ ਇਹਨਾਂ ਜੰਗਲਾਂ ਦੀ ਖੂਬਸੂਰਤੀ ਮਾਣਦੇ ਹੋਏ ਅੱਜ ਆਪਾਂ ਦੇਹਰੀਆ ਪਿੰਡ ਵਿੱਚ ਜੰਗਲਾਤ ਵਿਭਾਗ ਦੇ ਬਣੇ ਰੈਸਟ ਹਾਊਸ ਦੇ ਵਿੱਚ ਚੱਲਾਂਗੇ, ਜਿੱਥੇ ਆਪਣੀ ਘੁਮੱਕੜ ਮਿਲਣੀ ਹੋ ਰਹੀ ਹੈ। ਤਾਂ ਬਹੁਤ ਖੂਬਸੂਰਤ ਹੈ ਯਾਰ, ਮੈਂ ਕਦੇ punjab 'ਚ ਇੰਨਾ ਸੋਹਣਾ ਰਸਤਾ ਨਹੀਂ ਦੇਖਿਆ ਸੀ। ਪਾਣੀ ਵਾਲਾ ਰਸਤਾ, ਆਲੇ ਦੁਆਲੇ ਜੰਗਲ ਕੱਚਾ। ਲਓ ਜੀ, ਦੇਖੋ ਘੁਮੱਕੜ ਮਿਲਣੀ ਦਾ ਮਾਹੌਲ, ਕਿਤਾਬਾਂ ਦੀਆਂ ਸਟਾਲਾਂ ਲੱਗ ਚੁੱਕੀਆਂ ਨੇ। ਆਪਾਂ ਵੀ ਲਾ ਲਿਆ ਤੰਬੂ ਇੱਥੇ। ਇੱਕ ਨੰਬਰ ਮਾਹੌਲ ਹੈ, ਬਹੁਤ ਸੋਹਣਾ। ਉਹਦਾ ਸਟੇਜ ਚੱਲ ਰਹੀ ਹੈ ਇੱਕ ਪਾਸੇ। ਘੁਮੱਕੜ ਮਿਲਣੀ ਦੇਹਰੀਆ ਰੈਸਟ। ਲਓ ਜੀ, ਇਹ ਇੱਕ ਨਿੱਕਾ ਜਿਹਾ ਟਰੈਕ ਜਿਸ ਨੂੰ ਪਾਰ ਕਰਕੇ ਅਸੀਂ ਪਹੁੰਚਣਾ ਹੈ ਦੂਜੇ ਪਾਰ, ਜਾਣੀ ਕਿ ਗੁਫਾ ਤੱਕ। ਸਾਡੇ ਸਾਥੀ ਜੱਗੀ, ਮਿੱਤਲ, ਸੁਖਜਿੰਦਰ ਚੱਲੇ ਆ ਜੰਗਲਾਂ ਦੇ ਵਿੱਚ ਦੀ, ਚੱਕੀ ਫਿਰਦੇ ਆ ਸੋਟੇ ਤੇ ਆ ਕੁਝ ਹੋਰ ਘੁਮੱਕੜ ਫਿਰਦੇ ਆ। ਤੇ ਲਓ ਜੀ, ਪਰਲੇ ਪਾਰ ਪਹੁੰਚ ਗਏ ਆ ਅਸੀਂ ਗੁਫਾ ਦੇ ਮੁਹਾਣੇ ਤੱਕ। ਲਓ ਜੀ, ਇਹ ਆ ਗਈ ਗੁਫਾ ਤੇ ਉਹਦੇ ਬਾਹਰ ਚੱਲ ਰਿਹਾ ਪਾਣੀ ਜਿਹੜਾ ਗੁਫਾ ਦੇ ਵਿੱਚ ਦੀ ਪਰਲੇ ਪਾਰ ਜਾ ਰਿਹਾ ਹੈ। ਬਹੁਤ ਸੋਹਣਾ ਬਣਿਆ ਹੋਇਆ ਰਸਤਾ। ਕਿਸੇ ਸਮੇਂ ਇੱਥੋਂ ਦੇ ਲੋਕ ਆਪਣੇ ਊਠਾਂ ਜਾਂ ਡੰਗਰਾਂ ਸਮੇਤ ਦੂਸਰੇ ਪਾਰ ਵੀ ਇਹਦੇ ਵਿੱਚ ਦੀ ਲੰਘਦੇ ਰਹੇ ਆ, ਹੁਣ ਵੀ ਲੰਘਦੇ ਆ। ਤਾਂ ਬਹੁਤ ਸੋਹਣਾ ਬਣਿਆ ਹੋਇਆ ਰਸਤਾ, ਕੁਦਰਤੀ ਪੱਥਰ, ਮਿੱਟੀ ਤੇ ਬਣੀ ਹੋਈ ਇਹ ਕੁਦਰਤੀ ਗੁਫਾ ਤੇ ਇਸ ਦੇ ਵਿੱਚ ਦੀ ਲੰਘ ਕੇ ਆਪਾਂ ਜਾਵਾਂਗੇ ਪਰਲੇ ਪਾਰ। ਇਹ ਆ ਘੁਮੱਕੜ ਮਿਲਣੀ, ਦੇਹਰੀਆ ਰੈਸਟ ਹਾਊਸ ਦੇ ਕੋਲ ਹੀ ਨਿਕਲ ਜਾਂਦੀ ਹੈ ਇਹ ਦੂਜੇ ਪਾਸੇ। ਤਾਂ ਬਹੁਤ ਸੋਹਣਾ ਲੱਗਿਆ ਯਾਰ ਵੀ punjab ਦੇ ਵਿੱਚ ਵੀ ਕੁਦਰਤ ਨੇ ਬੜਾ ਕੁਝ ਦਿੱਤਾ ਹੈ, ਇੱਥੇ ਸਭ ਕੁਝ ਹੈ। ਆਪਾਂ ਬਾਹਰ ਦੇਖਣ ਜਾਂਦੇ ਹਾਂ, ਇੱਥੇ ਵੀ ਬਹੁਤ ਕੁਝ ਹੈ ਦੇਖਣਾ ਚਾਹੀਦਾ। ਤੇ ਚੱਲਦੇ ਹਾਂ ਹੁਣ ਆਪਾਂ ਤੁਹਾਨੂੰ ਇੱਕ ਹੋਰ ਖੂਬਸੂਰਤ ਥਾਂ 'ਤੇ। ਇਹ ਆ ਮਿੱਤਰੋ ਖੂਬਸੂਰਤ ਜੰਗਲੀ ਫੁੱਲ। ਜਦੋਂ ਅਸੀਂ ਇਹਨਾਂ ਦੇ ਕੋਲ ਦੀ ਲੰਘੇ ਤਾਂ ਬਹੁਤ ਸ਼ਾਨਦਾਰ ਖੁਸ਼ਬੂ ਆਈ। ਪੂਰਾ ਜਿਹੜਾ ਹੈਗਾ ਰਸਤਾ ਖੁਸ਼ਬੂ ਨਾਲ ਭਰ ਦਿੱਤਾ ਇਹਨਾਂ ਜੰਗਲੀ ਫੁੱਲਾਂ ਨੇ। ਇਹ ਇੱਕ ਨਿੱਕਾ ਜਿਹਾ ਟਰੈਕ ਜੋ ਅਸੀਂ ਘੁਮੱਕੜ ਮਿਲਣੀ ਤੋਂ ਲੈ ਕੇ ਕੀਤਾ ਸੀਗਾ ਉੱਪਰ ਵਾਚ ਟਾਵਰ ਤੱਕ, ਤੇ ਉੱਥੋਂ ਅਸੀਂ ਗਏ ਸੀਗੇ ਗੁਫਾ ਤੱਕ। ਤਾਂ ਇਹ ਇੱਥੇ ਬਹੁਤ ਸੋਹਣੇ ਫੁੱਲ ਹੈਗੇ।
ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਥਾਣਾ dam. ਦੇਰੀਆ ਰੈਸਟ ਹਾਊਸ ਤੋਂ ਅੱਗੇ ਹੈ ਇਹ, ਉਹ ਇੱਥੇ ਤੱਕ ਆਫ ਰੋਡਿੰਗ ਜਾਂਦੀ ਹੈ ਤੇ ਬਹੁਤ ਸੋਹਣੀ ਝੀਲ ਬਣੀ ਹੈ ਇਹ ਥਾਣਾ dam ਦੇ ਉੱਪਰ। ਇੱਥੇ ਚੱਲਦੀਆਂ ਨੇ ਕਿਸ਼ਤੀਆਂ, ਹੁੰਦੀ ਆ ਬੋਟਿੰਗ। ਝੀਲ ਦਾ ਨੀਲਾ ਨੀਲਾ ਪਾਣੀ ਦੇਖੋ, punjab ਨਹੀਂ ਹੀ ਲੱਗਦਾ ਕਿਸੇ ਵੀ ਤਰ੍ਹਾਂ ਇਹ। ਤੇ ਉਹ ਸਾਹਮਣੇ ਦੇਖੋ ਪਹਾੜੀ, ਛੋਟਾ ਜਿਹਾ ਟਾਪੂ ਬਣਿਆ ਹੋਇਆ ਆਈਲੈਂਡ ਦੀ ਤਰ੍ਹਾਂ। ਤਾਂ ਬਹੁਤ ਸੋਹਣੀ ਝੀਲ ਹੈ ਇਹ, ਥਾਣਾ dam ਤੇ ਬਣੀ ਹੋਈ ਹੈ। ਤੋਂ ਬਣੀ ਝੀਲ ਦੇ ਉੱਪਰ ਹੀ ਹੈਗਾ ਜੰਗਲ ਲੌਜ। ਇੱਥੇ ਬਣੀਆਂ ਹੋਈਆਂ ਨੇ ਹਟਸ, ਜਿਹੜੀਆਂ ਕਿ ਸੈਲਾਨੀਆਂ ਨੂੰ ਕਿਰਾਏ ਤੇ ਦਿੱਤੀਆਂ ਜਾਂਦੀਆਂ ਨੇ ਰਹਿਣ ਲਈ। ਇੱਥੋਂ ਨਜ਼ਾਰਾ ਬਹੁਤ ਸੋਹਣਾ ਦਿਖਦਾ ਸਾਹਮਣੇ ਥਾਣਾ dam ਤੇ ਝੀਲ ਦੇ ਨੀਲੇ ਪਾਣੀਆਂ ਦਾ। ਲੱਗਦਾ ਹੀ ਨਹੀਂ, ਤੁਸੀਂ ਐਂ ਲੱਗੋਗੇ ਵੀ ਕਿਸੇ ਸਵਿਟਜ਼ਰਲੈਂਡ 'ਚ ਫਿਰਦੇ ਹੁੰਦੇ ਹੋ। ਬਹੁਤ ਸੋਹਣਾ ਥਾਂ ਹੈ ਇਹ punjab ਦਾ। ਇੱਥੇ ਕੰਟੀਨ ਬਣੀ ਹੈ, ਰਿਫਰੈਸ਼ਮੈਂਟ ਦਾ ਸਮਾਨ ਮਿਲ ਜਾਂਦਾ ਹੈ ਤੇ ਇੱਥੇ ਅਸੀਂ ਬਹਿ ਕੇ ਚਾਹ ਪਾਣੀ ਪੀਂਦੇ ਹਾਂ। ਕਿਵੇਂ ਲੱਗੀ ਸਾਡੀ ਵੀਡੀਓ, ਸਾਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ।